ਪਾਕਿਸਤਾਨ 'ਚ ਨਜ਼ਰ ਆਇਆ Elon Musk ਦਾ ਹਮਸ਼ਕਲ, ਦੋਸਤਾਂ ਨਾਲ ਖਾ ਰਿਹਾ ਸੀ ਖਾਣਾ ਤੇ ਉਸ ਦੀ ਇਹ ਵੀਡੀਓ ਹੋ ਗਈ ਹੈ ਵਾਇਰਲ। ਜੀ ਹਾਂ, ਇਸ ਵਾਇਰਲ ਵੀਡੀਓ 'ਚ ਨਜ਼ਰ ਆ ਰਹੇ ਵਿਅਕਤੀ ਦੇ ਫੀਚਰਸ Elon Musk ਨਾਲ ਮਿਲਦੇ ਜੁਲਦੇ ਨੇ, ਜਿਸ ਕਾਰਨ ਉਹ ਲੋਕਾਂ 'ਚ ਕਾਫੀ ਮਸ਼ਹੂਰ ਹੋ ਰਿਹਾ ਹੈ। ਕੁਝ ਯੂਜ਼ਰਸ ਨੇ ਇਸ ਨੂੰ Elon Musk light ਕਿਹਾ ਤੇ ਕੁਝ ਨੇ ਇਸ ਨੂੰ ਪਠਾਣਾ ਦਾ Elon Musk ਕਹਿ ਕੇ ਮਜ਼ਾਕ ਵੀ ਬਣਾਇਆ। ਦੁਨੀਆ ਦੇ ਸਭ ਤੋਂ ਅਮੀਰ ਲੋਕਾਂ 'ਚੋਂ ਇੱਕ Elon Musk ਦੀ ਦਿੱਖ ਦਾ ਵੀਡੀਓ ਇਨ੍ਹੀਂ ਦਿਨੀਂ ਪਾਕਿਸਤਾਨ 'ਚ ਵਾਇਰਲ ਹੋ ਰਿਹਾ ਹੈ। ਯੂਜ਼ਰਸ ਇਸ ਵੀਡੀਓ ਨੂੰ ਕਾਫੀ ਪਸੰਦ ਕਰ ਰਹੇ ਨੇ ਤੇ ਤਿੱਖੀ ਪ੍ਰਤੀਕਿਰਿਆ ਵੀ ਦੇ ਰਹੇ ਨੇ। ਦਰਅਸਲ ਵੀਡੀਓ ਵਿੱਚ ਇੱਕ ਵਿਅਕਤੀ ਅਰਬਪਤੀ ਉਦਯੋਗਪਤੀ Elon Musk ਵਰਗਾ ਨਜ਼ਰ ਆ ਰਿਹਾ ਹੈ। ਇਹੀ ਕਾਰਨ ਹੈ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਸਨਸਨੀ ਬਣੀ ਹੋਈ ਹੈ ਤੇ ਬਹੁਤ ਸਾਰੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਰਹੀ ਹੈ। ਯੂਜ਼ਰਸ ਵੀਡੀਓ 'ਚ ਮੌਜੂਦ ਵਿਅਕਤੀ ਦੀ ਅਰਬਪਤੀ Elon Musk ਨਾਲ ਤੁਲਨਾ ਕਰ ਰਹੇ ਨੇ। ਪਾਕਿਸਤਾਨ ਦੇ ਖੈਬਰ ਪਖਤੂਨਖਵਾ ਖੇਤਰ ਵਿੱਚ ਇੱਕ ਸਥਾਨਕ ਭੋਜਨਖਾਨੇ ਵਿੱਚ ਰਿਕਾਰਡ ਕੀਤੇ ਗਏ ਵੀਡੀਓ ਵਿੱਚ ਮਸਕ ਦੇ ਹਮਸ਼ਕਲ ਨੂੰ ਆਪਣੇ ਦੋਸਤਾਂ ਨਾਲ ਭੋਜਨ ਦਾ ਆਨੰਦ ਲੈਂਦੇ ਹੋਏ ਦਿਖਾਇਆ ਗਿਆ ਹੈ ਤੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਸਾਂਝਾ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਟੈਸਲਾ ਦੇ ਸਾਈਬਰ ਟਰੱਕ ਨਾਲ ਮਿਲਦੇ ਜੁਲਦੇ ਡਿਜ਼ਾਈਨ ਵਾਲੇ ਸਥਾਨਕ ਤੌਰ ਤੇ ਨਿਰਮਿਤ ਵਾਹਨ ਦਾ ਇੱਕ ਹੋਰ ਵੀਡੀਓ ਜਨਵਰੀ ਵਿੱਚ ਪਾਕਿਸਤਾਨ ਵਿੱਚ ਜਾਰੀ ਹੋਣ ਤੋਂ ਬਾਅਦ ਆਇਆ ਹੈ। ਵੀਡੀਓ ਵਿੱਚ ਮਸਕ ਵਰਗਾ ਇੱਕ ਵਿਅਕਤੀ ਆਪਣੇ ਦੋਸਤਾਂ ਨਾਲ ਦਿਖਾਈ ਦੇ ਰਿਹਾ ਹੈ, ਜਿਨ੍ਹਾਂ ਵਿੱਚੋਂ ਇੱਕ ਉਸ ਨੂੰ ਪਸ਼ਤੋ ਵਿੱਚ Elon Musk ਕਹਿ ਕੇ ਸੰਬੋਧਨ ਕਰ ਰਿਹਾ ਹੈ। ਵੀਡੀਓ ਨੂੰ ਪਹਿਲਾਂ ਇੰਸਟਾਗ੍ਰਾਮ ਤੇ ਅਪਲੋਡ ਕੀਤਾ ਗਿਆ ਸੀ ਤੇ ਬਾਅਦ ਵਿੱਚ ਇਸ ਕੈਪਸ਼ਨ ਦੇ ਨਾਲ X ਤੇ ਸ਼ੇਅਰ ਕੀਤਾ ਗਿਆ। ਵੀਡੀਓ ਦੇ ਕੈਪਸ਼ਨ ਵਿੱਚ ਲਿਖਿਆ ਹੈ K P K Pakistan ਵਿੱਚ at the rate Elon Musk ਦੀ ਇਸ ਦਿੱਖ ਨੂੰ ਦੇਖੋ, Elon Musk Khan Yousafzai. ਵੀ ਤੁਸੀਂ ਖੁਦ ਹੀ ਦੇਖ ਲਓ, ਜਬਾੜੇ ਤੋਂ ਲੈ ਕੇ ਅੱਖਾਂ ਤੱਕ ਪਾਕਿਸਤਾਨੀ ਵਿਅਕਤੀ ਦੇ ਚਿਹਰੇ ਦੀਆਂ ਵਿਸ਼ੇਸ਼ਤਾਵਾਂ ਮਸਕ ਨਾਲ ਮਿਲਦੀਆਂ ਜੁਲਦੀਆਂ ਨੇ। ਵਾਇਰਲ ਵੀਡੀਓ 'ਚ ਨਜ਼ਰ ਆ ਰਹੇ ਵਿਅਕਤੀ ਦੇ ਫੀਚਰਸ Elon Musk ਨਾਲ ਮਿਲਦੇ ਜੁਲਦੇ ਨੇ, ਜਿਸ ਕਾਰਨ ਉਹ ਲੋਕਾਂ 'ਚ ਕਾਫੀ ਮਸ਼ਹੂਰ ਹੋ ਰਿਹਾ ਹੈ। ਪਾਕਿਸਤਾਨ 'ਚ ਨਜ਼ਰ ਆਇਆ Elon Musk ਦਾ ਹਮਸ਼ਕਲ, ਦੋਸਤਾਂ ਨਾਲ ਖਾ ਰਿਹਾ ਸੀ ਖਾਣਾ ਤੇ ਉਸ ਦੀ ਇਹ ਵੀਡੀਓ ਹੋ ਗਈ ਹੈ ਵਾਇਰਲ। ਜੀ ਹਾਂ, ਇਸ ਵਾਇਰਲ ਵੀਡੀਓ 'ਚ ਨਜ਼ਰ ਆ ਰਹੇ ਵਿਅਕਤੀ ਦੇ ਫੀਚਰਸ Elon Musk ਨਾਲ ਮਿਲਦੇ ਜੁਲਦੇ ਨੇ, ਜਿਸ ਕਾਰਨ ਉਹ ਲੋਕਾਂ 'ਚ ਕਾਫੀ ਮਸ਼ਹੂਰ ਹੋ ਰਿਹਾ ਹੈ। ਕੁਝ ਯੂਜ਼ਰਸ ਨੇ ਇਸ ਨੂੰ Elon Musk light ਕਿਹਾ ਤੇ ਕੁਝ ਨੇ ਇਸ ਨੂੰ ਪਠਾਣਾ ਦਾ Elon Musk ਕਹਿ ਕੇ ਮਜ਼ਾਕ ਵੀ ਬਣਾਇਆ।
ਦੁਨੀਆ ਦੇ ਸਭ ਤੋਂ ਅਮੀਰ ਲੋਕਾਂ ਚੋਂ ਇੱਕ ਐਲਨ ਮਸਕ ਦੀ ਦਿੱਖ ਦਾ ਵੀਡੀਓ ਇਨ੍ਹੀਂ ਦਿਨੀਂ ਪਾਕਿਸਤਾਨ 'ਚ ਵਾਇਰਲ ਹੋ ਰਿਹਾ ਹੈ। ਯੂਜ਼ਰਸ ਇਸ ਵੀਡੀਓ ਨੂੰ ਕਾਫੀ ਪਸੰਦ ਕਰ ਰਹੇ ਨੇ ਤੇ ਤਿੱਖੀ ਪ੍ਰਤੀਕਿਰਿਆ ਵੀ ਦੇ ਰਹੇ ਨੇ। ਦਰਅਸਲ ਵੀਡੀਓ ਵਿੱਚ ਇੱਕ ਵਿਅਕਤੀ ਅਰਬਪਤੀ ਉਦਯੋਗਪਤੀ ਐਲਨ ਮਸਕ ਵਰਗਾ ਨਜ਼ਰ ਆ ਰਿਹਾ ਹੈ। ਇਹੀ ਕਾਰਨ ਹੈ ਕਿ ਇਹ ਵੀਡੀਓ ਸੋਸ਼ਲ ਮੀਡੀਆ ਤੇ ਸਨਸਨੀ ਬਣੀ ਹੋਈ ਹੈ ਤੇ ਬਹੁਤ ਸਾਰੇ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚ ਰਹੀ ਹੈ। ਯੂਜ਼ਰਸ ਵੀਡੀਓ 'ਚ ਮੌਜੂਦ ਵਿਅਕਤੀ ਦੀ ਅਰਬਪਤੀ ਐਲਨ ਮਸਕ ਨਾਲ ਤੁਲਨਾ ਕਰ ਰਹੇ ਨੇ। ਪਾਕਿਸਤਾਨ ਦੇ ਖੈਬਰ ਪਖਤੂਨਖਵਾ ਖੇਤਰ ਵਿੱਚ ਇੱਕ ਸਥਾਨਕ ਭੋਜਨਖਾਨੇ ਵਿੱਚ ਰਿਕਾਰਡ ਕੀਤੇ ਗਏ ਵੀਡੀਓ ਵਿੱਚ ਮਸਕ ਦੇ ਹਮਸ਼ਕਲ ਨੂੰ ਆਪਣੇ ਦੋਸਤਾਂ ਨਾਲ ਭੋਜਨ ਦਾ ਆਨੰਦ ਲੈਂਦੇ ਹੋਏ ਦਿਖਾਇਆ ਗਿਆ ਹੈ ਤੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਸਾਂਝਾ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਟੈਸਲਾ ਦੇ ਸਾਈਬਰ ਟਰੱਕ ਨਾਲ ਮਿਲਦੇ ਜੁਲਦੇ ਡਿਜ਼ਾਈਨ ਵਾਲੇ ਸਥਾਨਕ ਤੌਰ ਤੇ ਨਿਰਮਿਤ ਵਾਹਨ ਦਾ ਇੱਕ ਹੋਰ ਵੀਡੀਓ ਜਨਵਰੀ ਵਿੱਚ ਪਾਕਿਸਤਾਨ ਵਿੱਚ ਜਾਰੀ ਹੋਣ ਤੋਂ ਬਾਅਦ ਆਇਆ ਹੈ। ਵੀਡੀਓ ਵਿੱਚ ਮਸਕ ਵਰਗਾ ਇੱਕ ਵਿਅਕਤੀ ਆਪਣੇ ਦੋਸਤਾਂ ਨਾਲ ਦਿਖਾਈ ਦੇ ਰਿਹਾ ਹੈ, ਜਿਨ੍ਹਾਂ ਵਿੱਚੋਂ ਇੱਕ ਉਸ ਨੂੰ ਪਸ਼ਤੋ ਵਿੱਚ ਐਲਨ ਮਸਕ ਕਹਿ ਕੇ ਸੰਬੋਧਨ ਕਰ ਰਿਹਾ ਹੈ। ਵੀਡੀਓ ਨੂੰ ਪਹਿਲਾਂ ਇੰਸਟਾਗ੍ਰਾਮ ਤੇ ਅਪਲੋਡ ਕੀਤਾ ਗਿਆ ਸੀ ਤੇ ਬਾਅਦ ਵਿੱਚ ਇਸ ਕੈਪਸ਼ਨ ਦੇ ਨਾਲ X ਤੇ ਸ਼ੇਅਰ ਕੀਤਾ ਗਿਆ। ਵੀਡੀਓ ਦੇ ਕੈਪਸ਼ਨ ਵਿੱਚ ਲਿਖਿਆ ਹੈ, ਕੇ ਪੀ ਕੇ ਪਾਕਿਸਤਾਨ ਵਿੱਚ ਐਟ the rate Elon Musk ਦੀ ਇਸ ਦਿੱਖ ਨੂੰ ਦੇਖੋ, ਐਲਨ ਮਸਕ ਖਾਨ ਯੂਸਫ ਜ਼ਈ। ਵੀ ਤੁਸੀਂ ਖੁਦ ਹੀ ਦੇਖ ਲਓ, ਜਬਾੜੇ ਤੋਂ ਲੈ ਕੇ ਅੱਖਾਂ ਤੱਕ ਪਾਕਿਸਤਾਨੀ ਵਿਅਕਤੀ ਦੇ ਚਿਹਰੇ ਦੀਆਂ ਵਿਸ਼ੇਸ਼ਤਾਵਾਂ ਮਸਕ ਨਾਲ ਮਿਲਦੀਆਂ ਜੁਲਦੀਆਂ ਨੇ। ਵਾਇਰਲ ਵੀਡੀਓ 'ਚ ਨਜ਼ਰ ਆ ਰਹੇ ਵਿਅਕਤੀ ਦੇ ਫੀਚਰਸ ਐਲਨ ਮਸਕ ਨਾਲ ਮਿਲਦੇ ਜੁਲਦੇ ਨੇ, ਜਿਸ ਕਾਰਨ ਉਹ ਲੋਕਾਂ 'ਚ ਕਾਫੀ ਮਸ਼ਹੂਰ ਹੋ ਰਿਹਾ ਹੈ।